ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ, ਬਾਈ ਕੋਲ ਤਾਜ਼ੀਆਂ ਸੂਈਆਂ ਵੀਆਂ ਦੋ ਮੱਝਾਂ। ਠੀਕ ਹੈ ਜੀ, ਪਿੰਡ ਰਾਮਗੜ੍ਹ, ਮੋਗਾ ਬਰਨਾਲਾ ਰੋਡ ਤੇ ਉੱਤੇ ਹੀ ਪਿੰਡ ਰਾਮਗੜ੍ਹ ਹੈ ਜੀ। ਠੀਕ ਹੈ ਜੀ, ਤੇ ਜ਼ਿਲ੍ਹਾ ਹੈਗਾ ਬਾਈ ਦਾ ਬਰਨਾਲਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜਾਣਕਾਰੀ।
ਹਟ ਜਾ ਓਏ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸੋ ਜੀ ਆਪਣਾ।
ਨਾਮ ਮੇਰਾ ਵਿੱਕੀ ਖਾਨ।
ਹਾਂਜੀ।
ਪਿੰਡ ਰਾਮਗੜ੍ਹ।
ਹਾਂਜੀ।
ਜ਼ਿਲ੍ਹਾ ਬਰਨਾਲਾ।
ਨੰਬਰ ਭਰਾ ਆਪਣਾ?
ਨੰਬਰ 98775।
ਹਾਂਜੀ।
03784।
ਠੀਕ ਹੈ ਜੀ, ਆਪਣੀ ਮੱਝ ਦੀ ਜਾਣਕਾਰੀ ਦਿਓ ਜੀ ਇਹਦੀ।
ਇਹ ਵੀਰੇ ਚੌਥਾ ਸੂਆ, ਪਰਸੋਂ ਸੂਈ ਆ। ਹੁਣ ਬੌਲੇ ਬੁਲੇ ਤੋਂ ਸਾਫ਼ ਕਰੀ ਵੀ ਆ।
ਠੀਕ ਹੈ ਜੀ। ਠੀਕ ਹੈ ਜੀ।
ਜਮਾ ਹੁਣ ਸਾਫ਼ ਕਰੀ ਵੀ ਆ।
ਠੀਕ ਹੈ ਜੀ।
ਤੇ ਤਕਰੀਬਨ ਦੁੱਧ ਹੋਊਗਾ ਹੁਣ 9-10 ਲੀਟਰ ਦੇ ਆਸ-ਪਾਸ, ਬੌਲਾ ਸਾਫ਼ ਹੋ ਕੇ।
ਠੀਕ ਹੈ ਜੀ, ਠੀਕ ਹੈ ਜੀ। ਦੇਖ ਸਕਦੇ ਹੋ ਭਰਾ। ਮਗਰ ਭਰਾ ਕੀ ਹੈ ਇਹਦੇ?
ਮਗਰ ਇਹਦੇ ਕੱਟੀ ਆ।
ਠੀਕ ਹੈ ਜੀ, ਠੀਕ, ਕੱਟੀ ਹੈ ਮਗਰ ਭਰਾ। ਤੋਰ ਕੇ ਦਿਖਾਓਗੇ ਮਾੜੀ?
ਹਾਂਜੀ।
ਦੇਖ ਸਕਦੇ ਹੋ ਭਰਾ, ਸੋਹਣੀ ਆ ਮੱਝ ਤੇ ਬਾਕੀ ਵੱਧ ਜਾਣਕਾਰੀ ਤੁਹਾਨੂੰ ਬਾਈ ਨੇ ਦੱਸ ਹੀ ਦਿੱਤੀ। ਤੋਰਾ ਤਾਰਾ ਦੇਖ ਸਕਦੇ ਹੋ, ਮੱਝ ਵੱਡੀ ਆ ਸੁੱਖ ਨਾਲ। ਠੀਕ ਹੈ ਜੀ, ਬੋਲਾ ਬੋਲਾ ਬਾਈ ਕਹਿੰਦਾ ਕੱਢਿਆ ਵਾ। ਠੀਕ ਆ ਭਰਾ, ਮੋੜ ਲਾ। ਦੇਖ ਸਕਦੇ ਹੋ ਭਰਾ, ਸਿੰਗ ਜ਼ਰੂਰ ਉਹ ਆ, ਪਰ ਦੁੱਧ ਤੁਹਾਡੇ ਹਿਸਾਬ ਨਾਲ ਹੁਣ ਕਿੰਨਾ ਕੁ ਦੇ ਸਕਦੀ ਹੈ ਜੀ?
ਦੁੱਧ ਵੀਰੇ 14 ਕਿਲੋ ਕੰਡੇ ਲਾਮਾ ਦੁੱਧ ਦਿੱਤਾ ਪਿਛਲੇ ਸੂਏ, ਇਸ ਵਾਰ ਦੇਖੋ।
ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ, ਰੇਟ ਦੱਸੋ ਜੀ ਇਹਦਾ।
ਰੇਟ ਇਹਦਾ ਫੋਨ ਤੇ ਕਰਾਂਗੇ ਵੀਰੇ।
ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ, ਦੂਜੀ ਵਾਰ ਆਪਣੀ ਮੱਝ ਦੀ ਦੱਸੋ ਜੀ ਜਾਣਕਾਰੀ।
ਦੂਜੀ ਮੱਝ ਇਹ ਤੀਜਾ ਸੂਆ ਸੂਈ ਆ ਝੋਟੀ ਵੀਰੇ।
ਠੀਕ ਹੈ ਜੀ।
ਹਾਂ।
ਤੇ ਮਗਰ ਬੱਚਾ?
ਇਹਦੇ ਕੱਟਾ ਗਾ।
ਠੀਕ ਹੈ ਜੀ, ਤੇ ਦੁੱਧ?
ਦੁੱਧ ਇਹਦੇ ਥੱਲੇ ਵੀ 8-9 ਲੀਟਰ ਦੇ ਆਸ-ਪਾਸ ਹੋਊਗਾ। ਇਹ ਵੀ ਪਰਸੋਂ ਹੀ ਸੂਈ ਆ।
ਇਹ ਵੀ ਪਰਸੋਂ ਸੂਈ।
ਹਾਂ, ਹੁਣ ਬੌਲੇ ਬੁਲੇ ਤੋਂ ਸਾਫ਼ ਹੋਈਆਂ ਗੀਆਂ।
ਠੀਕ ਹੈ ਜੀ, ਦੇਖ ਸਕਦੇ ਹੋ ਲੇਵਾ ਲੂਵਾ।
ਹਾਂ। ਚਵਾਈ ਚੂਈ ਦੀਆਂ ਵਧੀਆ ਗੀਆਂ।
ਠੀਕ ਹੈ, ਥਣ ਥੁਣ ਓਕੇ ਆ ਭਰਾ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਮਾੜਾ ਤੋਰ ਕੇ ਦਿਖਾਉਂਗੇ ਜੀ?
ਹਾਂ, ਦਿਖਾ।
ਲੋ ਭਰਾ, ਇਹ ਵੀ ਪਰਸੋਂ ਸੂਈ ਆ ਤੇ ਬਾਈ ਜੀ ਨਾਲ ਜਰੂਰ ਕਨੈਕਟ ਕਰੋ ਤੇ ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ, ਸਿੰਗ ਸੁੰਗ। ਠੀਕ ਹੈ ਜੀ, ਤੋਰਾ ਤਾਰਾ। ਮੋੜ ਲਓ ਜੀ। ਲਓ ਜੀ, ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਹਾਂ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ। ਹਾਂਜੀ ਬਾਈ ਜੀ, ਰੇਟ ਦੱਸੋ ਜੀ ਇਹਦਾ।
ਰੇਟ ਫੋਨ ਤੇ ਕਰਾਂਗੇ ਵੀਰੇ।
ਠੀਕ ਹੈ।
ਜਿਵੇਂ ਜਿਵੇਂ ਦੁੱਧ ਤਿਆਰ ਹੋਈ ਜਾਊ, ਉਸ ਹਿਸਾਬ ਨਾਲ ਰੇਟ ਕਰਾਂਗੇ।
ਠੀਕ ਹੈ ਜੀ।
ਹਾਂ।
ਲਓ ਭਰਾ, ਦੇਖ ਸਕਦੇ ਹੋ, ਤੋਰਾ ਤਾਰਾ ਦੇਖ ਸਕਦੇ ਹੋ, ਬਾਈ ਜੀ ਨਾਲ ਜਰੂਰ ਕਨੈਕਟ ਕਰੋ।
ਕਿਉਂਕਿ ਹੁਣ ਤਾਜ਼ੀਆਂ ਸੂਈਆਂ।
ਹਾਂਜੀ।
ਪਰਸੋਂ ਪਰਸੋਂ ਦੀਆਂ ਸੂਈਆਂ, ਜਿਵੇਂ ਜਿਵੇਂ ਦੁੱਧ ਕਰਨੀ ਆ ਉਸ ਹਿਸਾਬ ਨਾਲ ਯਾਨੀ ਰੇਟ ਹੋ ਜਾਊਗਾ।
ਠੀਕ ਹੈ ਜੀ।
ਹਾਂ।